ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਲਓ ਜੀ, ਮੈਂ ਕੜਾਹੀ 'ਚ ਦੁੱਧ ਪਾ ਕੇ ਚੁੱਲ੍ਹੇ ਤੇ ਰੱਖਤਾ ਤੇ ਮੈਂ ਕੱਢ ਰਹੀ ਹਾਂ ਖੋਆ, ਤੇ ਖੋਏ ਤੋਂ ਬਣਾਉਣੀਆਂ ਨੇ ਪਿੰਨੀਆਂ। ਆਟਾ ਪਾ ਕੇ, ਆਟੇ ਤੇ ਖੋਏ ਦੀਆਂ ਮਿਕਸ ਪਿੰਨੀਆਂ। ਤੇ ਵੈਸੇ ਤਾਂ ਹੈ ਨਾ ਸਾਰੇ ਬਣਾ ਹੀ ਲੈਂਦੇ ਆ ਪਿੰਨੀਆਂ, ਸਭ ਨੂੰ ਆਉਂਦੀਆਂ ਨੇ ਹੈ ਨਾ। ਹਰ ਘਰ ਦੇ ਵਿੱਚ ਸਿਆਲ ਦੇ ਵਿੱਚ ਤਕਰੀਬਨ ਪਿੰਨੀਆਂ ਬਣਦੀਆਂ ਹੀ ਬਣਦੀਆਂ ਨੇ, ਪਰ ਸਭ ਦਾ ਇੱਕ ਅਲੱਗ-ਅਲੱਗ ਤਰੀਕਾ ਹੁੰਦਾ ਹੈ ਨਾ। ਆਪਾਂ ਜਦੋਂ ਕਿਸੇ ਦੂਸਰੇ ਦੀ ਦੇਖਦੇ ਹਾਂ ਕੋਈ ਵੀ ਰੈਸਪੀ, ਤਾਂ ਆਪਾਂ ਨੂੰ ਜ਼ਰੂਰ ਕੁਛ ਨਵਾਂ ਸਿੱਖਣ ਨੂੰ ਮਿਲ ਜਾਂਦਾ, ਜ਼ਰੂਰ ਕੋਈ ਨਾ ਕੋਈ ਟਿਪਸ ਜ਼ਰੂਰ ਹੁੰਦਾ ਜੋ ਆਪਾਂ ਤੋਂ ਡਿਫਰੈਂਟ ਹੁੰਦਾ ਹੈ ਨਾ। ਤੇ ਲਓ ਜੀ, ਅੱਗ ਬਲ ਰਹੀ ਹੈ ਤੇ ਦੁੱਧ ਰਿੱਝਣ ਲੱਗ ਪਿਆ। ਪਲੀਜ਼ ਜੇਕਰ ਤੁਸੀਂ ਨਿਊ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਕੀ ਪਤਾ ਤੁਹਾਨੂੰ ਵੀ ਕੋਈ ਮੇਰਾ ਕੋਈ ਡਿਫਰੈਂਟ ਟਿਪਸ ਮਿਲ ਜਵੇ। ਤੇ ਹੁਣ ਬਸ ਹਲਕੀ ਹਲਕੀ ਅੱਗ ਤੇ ਇਹ ਕੜ੍ਹਦਾ ਰਹੂਗਾ। ਖੋਏ ਨੂੰ ਟਾਈਮ ਤਾਂ ਕਾਫੀ ਲੱਗ ਜਾਂਦਾ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਜਿੰਨਾ ਮਤਲਬ ਅੱਗ ਜ਼ਿਆਦਾ ਤੇਜ਼ ਤੇ ਫਿਰ ਕਾਲਾ ਹੋਣ ਦਾ ਡਰ ਰਹਿੰਦਾ। ਸਲੋ ਸਲੋ ਅੱਗ ਤੇ ਆਪਾਂ ਇਹਨੂੰ ਕੜ੍ਹਨ ਦੇਵਾਂਗੇ ਦੁੱਧ, ਵਿੱਚ ਵਿੱਚ ਹਿਲਾਉਂਦੀ ਰਹੂੰਗੀ ਤੇ ਬਾਕੀ ਮੈਂ ਆਪਣੇ ਦੂਜੇ ਕੰਮ ਕਰਦੀ ਰਹੂੰਗੀ। ਚਲੋ ਜੀ, ਹੁਣ ਖੋਆ ਬਣਨ ਤੋਂ ਬਾਅਦ 'ਚ ਮੈਂ ਤੁਹਾਨੂੰ ਦਿਖਾਉਂਦੀ ਆ। ਲਓ ਜੀ, ਖੋਆ ਆਪਣਾ ਬਣ ਚੱਲਿਆ, ਪਰ ਆਪਾਂ ਜੇ ਇਹਨੂੰ ਥੋੜ੍ਹਾ ਜਿਹਾ ਹੋਰ ਸਖਤ ਕਰਾਂਗੇ। ਤੇ ਅੱਗ ਮੈਂ ਘਟਾਤੀ ਆ, ਤੇ ਜਦ ਤੱਕ ਇਹ ਹੋਰ ਥੋੜ੍ਹਾ ਸਖਤ ਹੁੰਦਾ, ਡਰਾਈ ਹੁੰਦਾ, ਉਦੋਂ ਤੱਕ ਆਪਾਂ ਆਟਾ ਭੁੰਨ ਲੈਂਦੇ ਆ। ਤੇ ਅੱਗ ਮੈਂ ਬਿਲਕੁਲ ਕੱਢਤੀ ਆ, ਬਸ ਜਿਹੜਾ ਸੇਕ ਚੁੱਲ੍ਹੇ ਦਾ ਉਹੀ ਆ। ਤੇ ਚਲੋ ਜੀ, ਉਧਰ ਆਪਾਂ ਆਟਾ ਭੁੰਨ ਲੈਂਦੇ ਹਾਂ। ਲਓ ਜੀ, ਹੁਣ ਖੋਆ ਆਪਣਾ ਬਣ ਚੱਲਿਆ ਤੇ ਇੱਧਰ ਗੈਸ ਤੇ ਮੈਂ ਕੜਾਹੀ ਰੱਖ ਲਈ ਆ। ਤੇ ਆ ਲਏ ਮੈਂ ਡਰਾਈ ਫਰੂਟ, 100 ਗ੍ਰਾਮ ਮਗਜ਼ ਆ ਤੇ 100 ਗ੍ਰਾਮ ਦੇ ਆਸ-ਪਾਸ ਬਦਾਮ ਨੇ। ਇਹਨਾਂ ਨੂੰ ਮੈਂ ਗੈਸ ਤੇ ਕੜਾਹੀ ਰੱਖ ਲਈ ਆ, ਇਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ, ਹਲਕਾ ਜਿਹਾ ਭੁੰਨ ਲਾਂਗੇ। ਤੇ ਮੈਂ ਘਿਓ ਨਹੀਂ ਪਾਇਆ, ਕਿਉਂਕਿ ਜੇ ਆਪਾਂ ਘਿਓ ਪਾ ਕੇ ਭੁੰਨਾਂਗੇ, ਫਿਰ ਜਦੋਂ ਆਪਾਂ ਪੀਸਾਂਗੇ ਨਾ, ਉਹ ਮਿਕਸੀ ਦੇ ਨਾਲ ਹੀ ਫਿਰ ਚਿਪਕ ਜਾਣਗੇ। ਇਸ ਕਰਕੇ ਮੈਂ ਸੁੱਕਾ ਹੀ ਇਹਨਾਂ ਨੂੰ ਫਰਾਈ ਕਰ ਰਹੀ ਹਾਂ, ਘਿਓ ਨਹੀਂ ਪਾਇਆ ਬਿਲਕੁਲ ਵੀ। ਹਲਕਾ ਜਿਹਾ ਆਪਾਂ ਇਹਨਾਂ ਨੂੰ ਰੋਸਟ ਕਰ ਲੈਂਦੇ ਹਾਂ। ਮੈਂ ਮਗਜ਼ ਤੇ ਬਦਾਮ ਹੀ ਲਏ ਆ, ਤੁਸੀਂ ਆਪਣੇ ਪਸੰਦ ਦੇ ਡਰਾਈ ਫਰੂਟ ਲੈ ਸਕਦੇ ਹੋ, ਜੋ ਜੋ ਵੀ ਤੁਹਾਨੂੰ ਪਸੰਦ ਆ। ਮੈਂ ਸਿਰਫ ਦੋ ਹੀ ਚੀਜ਼ਾਂ ਲਈਆਂ ਨੇ, ਤੇ ਤੁਸੀਂ ਘੱਟ ਵੱਧ ਆਪਣੇ ਖੋਏ ਦੇ ਹਿਸਾਬ ਨਾਲ ਲੈ ਸਕਦੇ ਹੋ। ਤੇ ਹੁਣ ਹਲਕਾ ਹਲਕਾ ਫਰਾਈ ਹੋਣ ਲੱਗ ਗਏ ਨੇ ਇਹ। ਹਲਕਾ ਜਿਹਾ ਹੀ ਭੁੰਨਣਾ, ਬਿਲਕੁਲ ਕਲਰ ਨਹੀਂ ਚੇਂਜ ਹੋਣ ਦੇਣਾ ਇਹਨਾਂ ਦਾ।
ਦੇਖੋ ਜੀ, ਇਹਦੇ ਵਿੱਚੋਂ ਮਗਜ਼ ਦੇ ਚਟਕਣ ਦੀ ਆਵਾਜ਼ ਆ ਰਹੀ ਹੈ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਹੁਣ ਇਹਨਾਂ ਨੂੰ ਪਲੇਟ ਦੇ ਵਿੱਚ ਠੰਡਾ ਹੋਣ ਲਈ ਰੱਖ ਲਾਂਗੇ, ਫਿਰ ਇਹਨੂੰ ਦਰਦਰਾ ਜਿਹਾ ਪੀਸ ਲੈਂਦੇ ਆ। ਲਓ ਜੀ, ਡਰਾਈ ਫਰੂਟ ਭੁੰਨ ਕੇ ਹੁਣ ਇਹਨਾਂ ਨੂੰ ਠੰਡੇ ਹੋਣ ਵਾਸਤੇ ਰੱਖ ਦਿੰਦੇ ਆ। ਪਲੇਟ 'ਚ ਕੱਢ ਲਿਆ ਮੈਂ ਤੇ ਇੱਧਰ ਕੜਾਹੀ ਲੈ ਲਈ ਆ। ਹੁਣ ਇਹਦੇ ਵਿੱਚ ਘਿਓ ਪਾਉਣੇ ਆ। ਹੁਣ ਇਸ ਘਿਓ ਦੇ ਵਿੱਚ ਆਪਾਂ ਆਟਾ ਭੁੰਨਾਂਗੇ। ਕੜਾਹੀ ਗਰਮ ਆ। ਆ ਦੇਖੋ ਜੀ, ਮੈਂ ਕੜਾਹੀ ਦੇ ਵਿੱਚ ਇੰਨਾ ਕੁ ਘਿਓ ਪਾ ਲਿਆ ਤੇ ਬਾਕੀ ਆਟਾ ਪਾ ਕੇ ਜੇ ਘੱਟ ਲੱਗਿਆ ਹੋਰ ਪਾ ਲਾਂਗੇ ਆਪਾਂ। ਮੈਂ ਅੰਦਾਜ਼ੇ ਨਾਲ ਹੀ ਪਾਇਆ ਤੇ ਮੈਂ ਤੋਲਿਆ ਤਾਂ ਨਹੀਂ ਹੈਗਾ। 2 ਕਿੱਲੋ ਦੇ ਆਸ-ਪਾਸ ਖੋਇਆ ਜਿਹੜਾ ਮੈਂ ਕੱਢਿਆ ਤੇ ਉਹਦੇ ਵਿੱਚ ਮੈਂ ਆਈਡੀਏ ਨਾਲ ਹੀ ਅੱਧਾ ਕੁ ਕਿੱਲੋ ਦੇ ਆਸ-ਪਾਸ ਆਟਾ ਪਾ ਰਹੀ ਹਾਂ। ਬਾਕੀ ਇਹ ਤੁਸੀਂ ਜ਼ਿਆਦਾ ਘੱਟ ਕਰ ਸਕਦੇ ਹੋ, ਹੈ ਨਾ। ਖੋਏ ਤੋਂ ਹਾਫ ਵੀ ਪਾ ਸਕਦੇ ਆ। ਕਈ ਲੋਕ ਜਿੰਨਾ ਖੋਇਆ ਹੁੰਦਾ ਉਹਦਾ ਅੱਧਾ ਆਟਾ ਪਾ ਲੈਂਦੇ ਆ, ਕਈ ਚੌਥਾ ਹਿੱਸਾ ਪਾਉਂਦੇ ਨੇ, ਹੈ ਨਾ। ਇਹ ਤੁਹਾਡੇ ਆਪਣੇ ਟੇਸਟ ਦੇ ਅਕੋਰਡਿੰਗ ਆ, ਪਰ ਖੋਏ ਤੋਂ ਆਟਾ ਘੱਟ ਹੀ ਹੋਣਾ ਚਾਹੀਦਾ ਤੇ ਮੈਂ ਸਿਰਫ ਅੱਧਾ ਕੁ ਕਿੱਲੋ ਹੀ ਪਾਇਆ, ਉਹ ਵੀ ਆਈਡੀਆ ਨਾਲ ਹੀ ਅੱਧਾ ਕੁ ਕਿੱਲੋ ਲਿਆ, ਮੈਂ ਨਾਪਿਆ ਨਹੀਂ ਹੈਗਾ। ਹਮੇਸ਼ਾ ਖੋਇਆ ਜ਼ਿਆਦਾ ਤੇ ਆਟਾ ਘੱਟ ਹੋਣਾ ਚਾਹੀਦਾ, ਫੇਰ ਹੀ ਤੁਹਾਡੀਆਂ ਪਿੰਨੀਆਂ ਟੇਸਟੀ ਬਣਨਗੀਆਂ ਤੇ ਸੌਫਟ ਬਣਨਗੀਆਂ। ਤੇ ਵੈਸੇ ਵੀ ਜ਼ਿਆਦਾ ਆਟਾ ਪਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਆਟਾ ਤਾਂ ਆਪਾਂ ਰੋਟੀ ਦੇ ਵਿੱਚ ਵੀ ਖਾਂਦੇ ਹੀ ਆ, ਹੈ ਨਾ। ਲਓ ਜੀ, ਘਿਓ ਮੈਨੂੰ ਲੱਗਦਾ ਮੇਰਾ ਵਧੀਆ ਪਰਫੈਕਟ ਆ ਤੇ ਥੋੜ੍ਹਾ ਜਿਹਾ ਭੁੰਨ ਕੇ ਦੇਖਦੇ ਹਾਂ, ਜੇ ਜ਼ਰੂਰਤ ਪਈ ਤਾਂ ਹੋਰ ਪਾ ਲਾਂਗੇ। ਹੁਣ ਇਹਨੂੰ ਹਲਕੇ ਗੈਸ ਤੇ ਆਪਾਂ ਆਟੇ ਨੂੰ ਭੁੰਨਣਾ, ਜਲਦਬਾਜ਼ੀ ਬਿਲਕੁਲ ਨਹੀਂ ਕਰਨੀ ਹੈਗੀ। ਜੇ ਜਲਦਬਾਜ਼ੀ ਕਰਾਂਗੇ ਫਿਰ ਆਟਾ ਜਲ ਜੂਗਾ। 2 ਚਮਚ ਮੈਂ ਘਿਓ ਦੇ ਹੋਰ ਐਡ ਕਰੂੰਗੀ, ਕਿਉਂਕਿ ਆਟਾ ਸੁੱਕਾ ਜਿਹਾ ਲੱਗਦਾ। ਬਸ ਆਟੇ ਦਾ ਤੁਸੀਂ ਇਹ ਧਿਆਨ ਰੱਖਣਾ ਕਿ ਖੋਏ ਤੋਂ ਆਟਾ ਤੁਹਾਡਾ ਘੱਟ ਹੋਣਾ ਚਾਹੀਦਾ, ਬਰਾਬਰ ਨਹੀਂ ਪਾਉਣਾ ਚਾਹੀਦਾ, ਫਿਰ ਪਿੰਨੀਆਂ ਕੈੜੀਆਂ ਬਣਦੀਆਂ ਨੇ ਤੇ ਟੇਸਟੀ ਵੀ ਨਹੀਂ ਬਣਦੀਆਂ। ਜਾਂ ਤਾਂ ਆਪਾਂ ਖੋਏ ਤੋਂ ਹਾਫ ਆਟਾ ਪਾ ਲਓ ਜਾਂ ਫਿਰ ਉਸ ਤੋਂ ਵੀ ਘੱਟ ਚੌਥਾ ਹਿੱਸਾ ਪਾਓ, ਫਿਰ ਪਿੰਨੀਆਂ ਸੌਫਟ ਬਣਦੀਆਂ ਨੇ, ਨਾਲੇ ਸਵਾਦ ਬਣਦੀਆਂ ਨੇ। ਚਲੋ ਜੀ, ਹੁਣ ਇਹਨੂੰ ਮੈਂ ਭੁੰਨਦੀ ਹਾਂ, ਫਿਰ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਆਟਾ ਆਪਣਾ ਭੁੰਨ ਹੋ ਗਿਆ, ਦੇਖ ਸਕਦੇ ਹੋ ਕਲਰ ਚੇਂਜ ਹੋ ਗਿਆ ਤੇ ਘਿਓ ਵੀ ਛੱਡਤਾ ਇਹਨੇ। ਤੇ ਬਸ ਆਹੀ ਆਪਾਂ ਧਿਆਨ ਰੱਖਣਾ, ਆਟਾ ਬਿਲਕੁਲ ਵੀ ਆਪਣਾ ਕੱਚਾ ਨਹੀਂ ਰਹਿਣਾ ਚਾਹੀਦਾ ਤੇ ਸਲੋ ਗੈਸ ਤੇ ਹੀ ਆਪਾਂ ਇਹਨੂੰ ਭੁੰਨਣਾ। ਦੇਖੋ ਕਿੰਨਾ ਵਧੀਆ ਕਲਰ ਵੀ ਬਰਾਊਨ ਹੋ ਗਿਆ ਤੇ ਖੁਸ਼ਬੂ ਵੀ ਆਉਣ ਲੱਗ ਪਈ ਆ ਤੇ ਘਿਓ ਵੀ ਛੱਡਤਾ।
ਹੁਣ ਆਪਾਂ ਇਹਦੇ ਵਿੱਚ ਆ ਡਰਾਈ ਫਰੂਟ ਜਿਹੜੇ ਮੈਂ ਪੀਸ ਲਏ ਸੀ, ਉਹ ਪਾ ਦਿੰਨੇ ਆ। ਇਹਨੂੰ ਹੁਣ ਆਪਾਂ ਮਿਕਸ ਕਰਦੇ ਹਾਂ। ਦੇਖੋ ਜੀ, ਤੇ ਨਾਲ ਹੀ ਆਪਾਂ ਗੈਸ ਬੰਦ ਕਰ ਦੇਣਾ। ਹੁਣ ਬੰਦ ਕਰਨ ਤੋਂ ਬਾਅਦ ਵੀ ਥੋੜ੍ਹੀ ਦੇਰ ਹਿਲਾਉਂਦੇ ਰਹੋ, ਕਿਉਂਕਿ ਕੜਾਹੀ ਗਰਮ ਹੁੰਦੀ ਆ, ਹੈ ਨਾ, ਆਟਾ ਆਪਣਾ ਜਲ ਨਾ ਜਾਵੇ। ਇਸ ਤਰੀਕੇ ਨਾਲ ਬਣਾਉਂਗੇ ਤਾਂ ਬਹੁਤ ਹੀ ਸੌਫਟ ਪਿੰਨੀਆਂ ਬਣਨਗੀਆਂ, ਹੈਲਦੀ ਵੀ, ਟੇਸਟੀ ਵੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਖੋਏ ਵੱਲ। ਲਓ ਜੀ, ਆਪਾਂ ਫੇਰ ਆ ਗਏ ਖੋਏ ਵੱਲ ਤੇ ਦੇਖੋ ਬਿਲਕੁਲ ਡਰਾਈ ਹੋ ਗਿਆ ਤੇ ਕੜਾਹੀ ਛੱਡ ਰਿਹਾ ਹੁਣ। ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ। ਤੇ ਹੁਣ ਮੈਂ ਇਹਦੇ ਵਿੱਚ ਖੰਡ ਪਾ ਦੂੰਗੀ, ਇਹ ਆਟੇ ਤੋਂ ਥੋੜ੍ਹੀ ਜਿਹੀ ਜ਼ਿਆਦਾ। ਬਾਕੀ ਹਰ ਇੱਕ ਦਾ ਆਪਣਾ ਆਪਣਾ ਟੇਸਟ ਆ, ਕੋਈ ਲਾਈਟ ਮਿੱਠਾ ਪਸੰਦ ਕਰਦਾ, ਕੋਈ ਹੈ ਨਾ ਜ਼ਿਆਦਾ। ਜਿਵੇਂ ਵੀ ਤੁਹਾਨੂੰ ਜਿੰਨਾ ਕੁ ਵੀ ਮਿੱਠਾ ਤੁਹਾਨੂੰ ਪਸੰਦ ਆ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਚੀਨੀ ਪਾਉਣੀ ਆ। ਅਤੇ ਜੇਕਰ ਤੁਸੀਂ ਪੀਸੀ ਹੋਈ ਚੀਨੀ ਪਾਉਣੀ ਆ, ਫਿਰ ਤੁਸੀਂ ਚੁੱਲ੍ਹੇ ਤੋਂ ਲਾਹ ਕੇ ਫੇਰ ਪਾ ਸਕਦੇ ਹੋ, ਹੈ ਨਾ, ਫਿਰ ਤੁਹਾਨੂੰ ਚੁੱਲ੍ਹੇ ਦੇ ਉੱਪਰ ਪਾਉਣ ਦੀ ਜ਼ਰੂਰਤ ਨਹੀਂ ਚੀਨੀ। ਇਹ ਮੈਂ ਉੱਪਰ ਇਸ ਲਈ ਪਾਈ ਆ ਤਾਂ ਕਿ ਚੀਨੀ ਮੈਲਟ ਹੋ ਜਾਵੇ, ਪਰ ਜ਼ਿਆਦਾ ਦੇਰ ਨਹੀਂ ਆਪਾਂ ਪਕਾਉਣੀ। ਬਸ ਜਦੋਂ ਚੀਨੀ ਵਿੱਚ ਮੈਲਟ ਹੋ ਜੂਗੀ, ਫਿਰ ਆਪਾਂ ਇਹਦੇ ਵਿੱਚ ਆਟਾ ਮਿਕਸ ਕਰ ਦੇਣਾ। ਅਤੇ ਜੇ ਤੁਸੀਂ ਪੀਸੀ ਹੋਈ ਪਾਉਣੀ ਆ, ਫਿਰ ਤੁਸੀਂ ਚੁੱਲ੍ਹੇ ਤੋਂ ਥੱਲੇ ਲਾਹ ਕੇ ਇਹਨੂੰ ਚੀਨੀ ਨੂੰ ਪਾ ਸਕਦੇ ਹੋ। ਹੁਣ ਥੋੜ੍ਹੀ ਦੇਰ ਆਪਾਂ ਇਹਨੂੰ ਮਿਕਸ ਕਰਾਂਗੇ ਤਾਂ ਕਿ ਚੀਨੀ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ। ਅਤੇ ਤੁਸੀਂ ਟੇਸਟ ਕਰਕੇ ਵੀ ਚੀਨੀ ਦੇਖ ਸਕਦੇ ਹੋ, ਹੈ ਨਾ, ਵੀ ਘੱਟ ਵੱਧ। ਅਗਰ ਤੁਹਾਨੂੰ ਘੱਟ ਲੱਗਦੀ ਆ, ਹੋਰ ਵੀ ਪਾ ਸਕਦੇ ਹੋ, ਆਪਣੇ ਟੇਸਟ ਦੇ ਅਕੋਰਡਿੰਗ ਚੀਨੀ ਤੁਸੀਂ ਪਾ ਸਕਦੇ ਹੋ। ਹੁਣ ਮੈਂ ਬਸ 1-2 ਮਿੰਟ ਇਹਨੂੰ ਮਿਕਸ ਕਰੂੰਗੀ। ਜਦੋਂ ਚੀਨੀ ਪਾਉਣੀ ਹੈ, ਇਹਨੇ ਥੋੜ੍ਹਾ ਪਤਲਾ ਫੇਰ ਹੋ ਜਾਣਾ, ਹੈ ਨਾ, ਉਹ ਡਰਨ ਦੀ ਲੋੜ ਨਹੀਂ ਗੀ। ਜਦੋਂ ਆਪਾਂ ਆਟਾ ਪਾਉਣਾ, ਇਹਨੇ ਫੇਰ ਸਖਤ ਹੋ ਜਾਣਾ।
ਕਿਹੜੀ ਵਾਲੀ?
ਲਓ ਜੀ, ਚੀਨੀ ਬਿਲਕੁਲ ਆਪਣੀ ਮੈਲਟ ਹੋ ਗਈ ਆ ਤੇ ਹੁਣ ਅੱਗ ਵੀ ਮੈਂ ਬਿਲਕੁਲ ਕੱਢਤੀ ਆ। ਹੁਣ ਇਹਦੇ ਵਿੱਚ ਜਿਹੜਾ ਆਪਾਂ ਆਹ ਡਰਾਈ ਫਰੂਟ ਤੇ ਆਟਾ ਭੁੰਨਿਆ ਸੀ, ਇਹਨੂੰ ਹੁਣ ਵਿੱਚ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਜਿੰਨਾ ਗਰਮ ਗਰਮ ਮਿਕਸ ਹੋ ਜਾਊਗਾ, ਉਨਾ ਹੀ ਵਧੀਆ ਹੋ ਜਾਊਗਾ। ਬਿਲਕੁਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ, ਆਟਾ ਤੇ ਖੋਆ ਬਿਲਕੁਲ ਇੱਕ ਹੋ ਜਾਣੇ ਚਾਹੀਦੇ ਆ। ਅਜੇ ਤੁਹਾਨੂੰ ਇਹ ਪਤਲਾ ਲੱਗਦਾ ਨਾ, ਥੋੜ੍ਹਾ ਲਿਕੁਇਡ ਰੂਪ 'ਚ, ਤੇ ਜਿਵੇਂ ਹੀ ਆਪਾਂ ਥੱਲੇ ਲਾਹ ਦੇਣੀ ਆ ਕੜਾਹੀ, ਇਹਨੇ ਬਿਲਕੁਲ ਸਖਤ ਹੋ ਜਾਣਾ ਤੇ ਬੜਾ ਸੌਖੀਆਂ ਜਿਹੀਆਂ ਪਿੰਨੀਆਂ ਆਪਾਂ ਵੱਟ ਲਾਂਗੇ। ਸਾਰਾ ਸਾਈਡਾਂ ਤੋਂ ਵੀ। ਹੁਣ ਇਹਨੂੰ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਣਾ ਖੋਇਆ ਤੇ ਆਟਾ ਬਿਲਕੁਲ ਮਿਕਸ ਹੋ ਚੁੱਕਿਆ। ਹੁਣ ਇਹਨੂੰ ਥੱਲੇ ਲਾਹ ਕੇ ਠੰਡਾ ਕਰਾਂਗੇ ਤੇ ਜਦੋਂ ਹਲਕਾ ਜਿਹਾ ਗੁਨਗੁਨਾ ਹੋ ਜਾਊਗਾ, ਫਿਰ ਤੁਹਾਨੂੰ ਪਿੰਨੀਆਂ ਵੱਟ ਕੇ ਦਿਖਾਉਂਦੇ ਆ। ਹੁਣ ਇਹਨੂੰ ਆਪਾਂ ਥੱਲੇ ਲਾ ਲੈਂਦੇ ਹਾਂ ਚੁੱਲ੍ਹੇ ਤੋਂ। ਲਓ ਜੀ, ਆਹ ਹੁਣ ਠੰਡਾ ਹੋ ਗਿਆ ਹੈ, ਗੁਨਗੁਨਾ ਜਿਹਾ ਹੋ ਗਿਆ। ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਦੇ ਹਾਂ। ਬਿਲਕੁਲ ਹੁਣ ਹੱਥ ਲੱਗ ਰਿਹਾ। ਲਓ ਜੀ, ਹੁਣ ਆਪਾਂ ਪਿੰਨੀਆਂ ਵੱਟਦੇ ਹਾਂ। ਤੁਸੀਂ ਛੋਟੇ ਵੜੀਆਂ ਜਿੰਨੀਆਂ ਹੈ ਨਾ ਸਾਈਜ਼ ਜਿਹੜਾ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ। ਜੇ ਕਈ ਗੋਲ ਪਸੰਦ ਕਰਦੇ ਨੇ, ਜਿਵੇਂ ਦੀਆਂ ਵੀ ਤੁਹਾਨੂੰ ਵਧੀਆ ਲੱਗਦੀ ਹੈ ਸ਼ੇਪ, ਤੁਸੀਂ ਆਪਣੇ ਮਨ ਚਾਹੀ ਦੇ ਸਕਦੇ ਹੋ। ਇਹਦੇ ਵਿੱਚ ਰੱਖਦੇ ਜਾਵਾਂਗੇ ਵੱਟ ਵੱਟ ਕੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਖੋਏ ਦੀਆਂ ਪਿੰਨੀਆਂ ਬਣਾ ਲੈਣੀਆਂ ਨੇ। ਤੇ ਚਲੋ ਜੀ, ਪਿੰਨੀਆਂ ਵੱਟ ਕੇ ਫਿਰ ਤੁਹਾਨੂੰ ਦਿਖਾਉਣੀ ਆ। ਲਓ ਜੀ, ਸਾਰੀਆਂ ਪਿੰਨੀਆਂ ਆਪਾਂ ਬਣਾ ਲਈਆਂ ਤੇ ਆਪਣੀਆਂ ਪਿੰਨੀਆਂ ਬਣ ਕੇ ਨੇ ਰੈਡੀ, ਯੰਮੀ ਯੰਮੀ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਹੈਲਦੀ ਪਿੰਨੀਆਂ ਆਪਾਂ ਘਰ 'ਚ ਹੀ ਬਣਾ ਸਕਦੇ ਹਾਂ। ਤੇ ਕਿਵੇਂ ਲੱਗੀ ਮੇਰੀ ਪਿੰਨੀਆਂ ਵਾਲੀ ਇਹ ਰੈਸਪੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।